ਹਾਂ ਬਾਈ ਜੀ, ਇਹਨਾਂ ਨੇ ਲਿਆ ਸੀਗਾ ਸਾਡੇ ਤੋਂ ਲੋਨ ਤੇ ਹੁਣ ਅਸੀਂ ਲੈਣ ਆਏ ਆ ਕਿਸ਼ਤਾਂ। ਕੱਲ ਪਰਸੋਂ ਵੀ ਅਸੀਂ ਕਿਸ਼ਤ ਲੈਣ ਆਏ ਸੀਗੇ ਤੇ ਇਹਨਾਂ ਬੁੜੀਆਂ ਨੇ ਮੰਦਾ ਚੰਗਾ ਬੋਲ ਕੇ ਸਾਨੂੰ ਭੇਜਤਾ ਸੀਗਾ, ਕਿਸ਼ਤ ਵੀ ਨਹੀਂ ਦਿੱਤੀ ਸਾਨੂੰ।
ਬੁੜੀਆਂ ਗਲਤ ਪੈਂਦੀਆਂ ਬਾਈ, ਕਿਸ਼ਤ ਵੀ ਨਹੀਂ ਦਿੱਤੀ।
ਤੇ ਬਾਈ ਮੋਬਾਈਲ ਵਾਲਿਆ, ਤੂੰ ਮਾੜਾ ਮੋਬਾਈਲ ਇੱਧਰ ਰੱਖੀ, ਵੀਡੀਓ ਬਣਾਈ ਚੱਲੀ ਬਾਈ, ਵੀਡੀਓ ਬਣਾਈ ਚੱਲੀ। ਕੱਲ ਨੂੰ ਸਾਨੂੰ ਨਾ ਕੋਈ ਕਹੇ ਵੀ ਬੁੜੀਆਂ ਦੇ ਆ ਕੇ ਗਲ ਪੈ ਗਏ।
ਬੰਦ ਨਾ ਕਰੋ ਵੀਡੀਓ ਜਮਾ ਬੰਦ ਨਹੀਂ।
ਬੰਦ ਨਾ ਕਰੋ ਵੀਡੀਓ।
ਬੰਦ ਨਹੀਂ ਕਰਦੇ ਬਾਈ, ਕੋਈ ਨੀ, ਕੋਈ ਨੀ, ਮੈਂ ਚੱਲਦਾ।
ਹਾਂ ਚਲ ਆ ਹੈਪੀ ਆ ਚੱਲ ਗਏ।
ਕੱਲ ਨੂੰ ਸਹੀ ਗੱਲ ਆ, ਮੁੜ ਕੇ ਭਰਾਵਾ ਐਵੇਂ ਇਲਜ਼ਾਮ ਲਾ ਦੇਣਾ।
ਹਾਂ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ ਜੀ, ਆਓ ਬੈਠੋ।
ਆ ਜਾਓ ਜੀ, ਆ ਜਾਓ, ਬੈਠੋ ਜੀ।
ਹਾਂਜੀ ਬਾਈ।
ਹਾਂ ਭਾਈ, ਅਸੀਂ ਕਿਸ਼ਤ ਲੈਣ ਆਏ ਆ। ਪਰਸੋਂ ਵੀ ਤੁਸੀਂ ਸਾਨੂੰ ਮੋੜਤਾ, ਠੀਕ ਆ ਨਾ ਗੱਲ? ਅਸੀਂ ਵੀ ਗਾਂਹ ਭਰਨੇ ਹੁੰਦੇ ਆ ਪੈਸੇ।
ਸਰ, ਕਿਸ਼ਤ ਤਾਂ ਤੁਸੀਂ ਲੈਣ ਆਏ ਆ, ਠੀਕ ਹੈ ਨਾ?
ਹਾਂਜੀ,
ਉਹ ਤੁਹਾਡੀ ਗੱਲ ਮੈਂ ਮੰਨਦੀ ਆ, ਪਰ ਜਦੋਂ ਮੈਂਬਰ ਹੀ ਨਹੀਂ ਭਰਦੇ ਤਾਂ ਹੁਣ ਮੈਂ ਆਪਦੇ ਪੱਲੋਂ ਥੋੜਾ ਦੇਣੀ ਆ ਕਿਸ਼ਤਾਂ ਤੁਹਾਨੂੰ।
ਕਿਸ਼ਤ ਤਾਂ ਭਾਈ ਤੁਹਾਨੂੰ ਭਰਨੀ ਪੈਣੀ ਆ।
ਸਰ, ਕਿਉਂ ਦੇਣੀ ਪੈਣੀ ਆ? ਮੈਂਬਰਾਂ ਨੂੰ ਕਹੋ ਤੁਸੀਂ।
ਬਾਈ ਕਾਹਦੀ ਕਿਸ਼ਤ ਦੇ ਦਈਏ ਤੈਨੂੰ ਯਾਰ, ਕਮਾਲ ਦੀ ਗੱਲ ਆ।
ਉਹ ਕਿਸ਼ਤ ਯਾਰ ਤੁਸੀਂ ਪੈਸੇ ਲਏ ਨੀ ਗੇ?
ਪੈ ਕਾਹਦੇ ਪੈਸੇ ਲਿੱਤੇ ਆਪਾਂ?
ਪੈਸੇ ਲਿੱਤੇ ਆ, ਪੈਸੇ ਵਰਤੇ ਆ, ਉਹਦੀ ਕਿਸ਼ਤ
ਪੈਸੇ ਲਏ ਆ ਇਹਨਾਂ ਦੇ ਕੋਲੋਂ, ਕਿਸ਼ਤਾਂ ਜਿਹੜੀਆਂ ਭਰਦੇ ਆ, ਲੋਨ ਨਹੀਂ ਚੱਕਿਆਗਾ।
ਨਹੀਂ ਤੇ
ਨਾਲੇ ਆ ਮੈਂਬਰ ਬੈਠੇ ਹੈਗੇ ਆ,
ਕਾਹਦੇ ਲਿੱਤੇ ਪੈਸੇ ਆਪਾਂ ਇਹਨਾਂ ਤੋਂ?
ਜਿਹੜੇ ਲੈ ਕੇ ਪੈਸੇ ਆ ਸ਼ਰਾਬ ਚ ਡਾਉਂਦਾ ਫਿਰਦੇ ਨਾ, ਉਹ ਲੋਨ ਦੇ ਹੀ ਪੈਸੇ ਸੀਗੇ। ਹੁਣ ਇਹਨਾਂ ਨੂੰ ਮੋੜਨੀਆਂ ਪੈਣੀਆਂ ਕਿਸ਼ਤਾਂ।
ਹੁਣ ਯਾਰ
ਤੂੰ ਜ਼ਿਆਦਾ ਨਾ ਬੋਲਿਆ ਕਰ, ਸਮਝ ਗਈ ਨਾ ਗੱਲ ਮੇਰੀ?
ਜ਼ਿਆਦਾ ਨਾ ਬੋਲਿਆ ਕਰ।
ਹਾਂ,
ਸਰ ਜੀ, ਮੇਰੀ ਗੱਲ ਸੁਣੋ, ਮੈਂ ਤਾਂ ਇੱਕੋ ਗੱਲ ਜਾਣਦੀ ਆ ਵੀ ਸਾਡੇ ਕੋਲ ਪੈਸੇ ਹੈ ਨਹੀਂਗੇ, ਠੀਕ ਹੈ ਨਾ?
ਹੈ ਕਿਉਂ ਨਹੀਂ ਭਾਈ? ਤੁਸੀਂ ਦਸ ਪੈਸੇ ਲੈਣ ਮੌਕੇ ਤੁਸੀਂ ਸਾਰੇ ਮੈਂਬਰ ਇਕੱਠੇ ਕਰਕੇ ਉੱਥੇ ਸਾਡੇ ਕੋਲ ਤਿੰਨ ਵਾਰੀ ਗਏ ਆ।
ਤੇ ਸਰ, ਫਿਰ ਮੈਂ ਕੀ ਕਰਾਂ, ਮੈਂ ਕੀ ਕਰਾਂ ਦੱਸੋ?
ਹੈ ਕਿਸ਼ਤ ਤਾਂ ਭਾਈ ਭਰਨੀ ਪੈਣੀ ਆ ਤੁਹਾਨੂੰ।
ਤੇ ਕਰਨਾ ਕੀ, ਕਿਸ਼ਤ ਭਰਨੀ ਪੈਣੀ ਹੈ ਤੁਹਾਨੂੰ।
ਤੇ ਸਰ, ਮੈਂਬਰ ਬੈਠੇ, ਮੈਂਬਰਾਂ ਨਾਲ ਗੱਲ ਕਰੋ।
ਤੇ ਮੈਂਬਰਾਂ ਤੁਸੀਂ ਮੈਂਬਰ ਲੈ ਕੇ ਆਏ ਆ, ਤੁਸੀਂ ਕਿਸ਼ਤ ਇਕੱਠੀ ਕਰਕੇ ਦੇਣੀ ਹੈ, ਅਸੀਂ ਤੁਹਾਡੇ ਤੋਂ ਕਿਸ਼ਤ ਲੈਣੀ ਹੈ।
ਤੇ ਸਰ, ਮੈਂ ਤਾਂ, ਮੇਰੀ ਗੱਲ ਸੁਣੋ, ਮੈਂ ਤਾਂ ਹੁਣ ਕਿਸ਼ਤਾਂ ਭਰੀ ਜਾਂਦੀ ਹਾਂ ਜਿੰਨੀਆਂ ਕਿ ਮੇਰੇ ਤੋਂ ਭਰੀ ਜਾਂਦੀਆਂ। ਜਦੋਂ ਇਹ ਨਹੀਂ ਕਿਸ਼ਤਾਂ ਦਿੰਦੀਆਂ, ਫਿਰ ਮੈਂ ਆਪਦੇ ਪੱਲੋਂ ਥੋੜਾ ਭਰਨੇ ਆ।
ਤੇ ਜ਼ਿੰਮੇਵਾਰੀ ਤੁਹਾਡੀ ਹੈ, ਤੁਸੀਂ ਭਰਨੀ ਹੈ।
ਜ਼ਿੰਮੇਵਾਰੀ ਤਾਂ ਮੈਂ ਮੰਨਦੀ ਹੈ ਮੇਰੀ ਹੈ, ਮੇਰਾ ਗਰੁੱਪ ਹੈ, ਠੀਕ ਹੈ ਨਾ? ਪਰ ਜਦੋਂ ਮੈਂਬਰ ਦੇਣਗੇ ਤਾਂ ਮੈਂ ਕਿਸ਼ਤਾਂ ਭਰੂੰਗੀ, ਮੈਂ ਕਿੱਥੋਂ ਭਰਦਾ?
ਤੇ ਮੈਂਬਰਾਂ ਤੋਂ ਤੁਸੀਂ ਇਕੱਠੇ ਕਰਨੇ ਪੈਸੇ, ਅਸੀਂ ਥੋੜਾ ਇਕੱਠੇ ਕਰਨੇ ਆ।
ਹੋਰ ਲੈ ਜ਼ਿੰਮੇਵਾਰੀਆਂ ਤੂੰ, ਹੋਰ ਲੈ ਜ਼ਿੰਮੇਵਾਰੀਆਂ।
ਤੁਸੀਂ ਨਾ ਚੁੱਪ ਕਰਕੇ ਬਹਿ ਜਾਓ। ਇਹ ਤੇਰੇ ਜੱਬ ਪਏ ਆ ਸਾਰੇ। ਨਹੀਂ, ਮੈਨੂੰ ਕੀ ਲੋੜ ਸੀ ਲੋਨ ਚੱਕਣ ਦੀ?
ਬੋਲੀ ਚੱਲ, ਮੈਨੂੰ ਵੀ ਆ ਲੈ, ਸੰਭਾਲ ਲਾ ਆਪਣੇ ਆਪ ਗੱਲ।
ਹਾਂ, ਕੋਈ ਨਹੀਂ ਸੰਭਾਲੂਗੀ ਸਰ ਜੀ, ਮੇਰੇ ਕੋਲ ਪੈਸੇ ਹੈ ਨਹੀਂਗੇ, ਨਾ ਮੈਂ ਭਰਾ ਅੱਜ, ਨਾ ਮੈਂ ਭਰਾ ਕੱਲ, ਬਸ।
ਹਾਂ,
ਅਸੀਂ ਕਿਸ਼ਤ ਲੈ ਕੇ ਜਾਣੀ ਹੈ ਇੱਥੋਂ,
ਸਰ, ਮੇਰੇ ਕੋਲ ਹੈ ਨਹੀਂ ਪੈਸੇ, ਠੀਕ ਹੈ ਨਾ? ਮੇਰੇ ਨਹੀਂ ਭਾਵੇਂ ਮੈਨੂੰ ਡਿਫਾਲਟਰਾਂ ਚ ਪਾਓ, ਮੇਰੇ ਨਹੀਂ ਭਾਵੇਂ ਮੈਨੂੰ ਕੁਛ ਕਰੋ, ਠੀਕ ਹੈ ਨਾ?
ਤੁਸੀਂ ਵੀ ਬੋਲੋ ਕੁਛ, ਤੁਸੀਂ ਵੀ ਬੋਲੋ।
ਹੁਣ ਤੱਕ ਤੁਹਾਡੀਆਂ ਤਿੰਨ ਕਿਸ਼ਤਾਂ ਆਈਆਂ ਹਜੇ ਤੱਕ ਤੇਰੇ ਮੈਂਬਰਾਂ ਦੀਆਂ, ਬਾਕੀ ਸਾਰੀਆਂ ਕਿਸ਼ਤਾਂ ਪਈਆਂ। ਕਿਸ਼ਤਾਂ ਕਲੀਅਰ ਕਰੋ ਭਾਈ।
ਉਹ ਵੀ ਲੇਟ ਆਈਆਂ।
ਲੇਟ।
ਹਾਂ, ਉਹ ਵੀ ਲੇਟ ਆਈਆਂ।
ਸਰ, ਜਦੋਂ ਮੈਂਬਰ ਦਿੰਦੇ ਹੀ ਨਹੀਂ, ਤੁਹਾਨੂੰ ਪਤਾ ਹੈਗਾ ਕੁਛ ਤਾਂ ਲੋਕਡਾਊਨ ਦੇ ਵਿੱਚ ਲੋਕਾਂ ਦੀ ਮੱਤ ਵੱਜ ਗਈ, ਠੀਕ ਹੈ ਨਾ? ਕੰਮ ਧੰਦਾ ਕੋਈ ਚੱਲਿਆ ਨਹੀਂ। ਉਦੋਂ ਦੇ ਲੋਕਾਂ ਦੇ ਵਿੱਚ ਅਫਵਾਹਾਂ ਉਡਾਤੀਆਂ ਵੀ ਸੀ ਬੰਦ ਕਰ ਦੇ, ਬੰਦ ਹੋ ਗਏ, ਬੰਦ ਹੋ ਗਏ। ਹੁਣ ਮੈਂਬਰ ਤੇ ਇਸੇ ਗੱਲ ਤੇ ਆ, ਕਹਿੰਦੇ ਤੂੰ ਕਬ ਖਾਨੀ ਆ ਪੈਸੇ, ਮੈਂਬਰ ਤੋਂ ਉਲਟਾ ਮੈਨੂੰ ਕਹਿਣ ਲੱਗ ਜਾਂਦੇ ਇਹ ਗੱਲ।
ਜਦੋਂ ਮੈਂ ਜਦੋਂ ਮੈਂਬਰ ਪੈਸੇ ਨਹੀਂ ਭਰਦੇ, ਤੁਸੀਂ ਜ਼ਿੰਮੇਵਾਰੀ ਕਿਉਂ ਲਿੱਤੀ ਬਈ?
ਤੇ ਸਰ, ਮੈਂ ਮੇਰੀ ਗੱਲ ਸੁਣੋ, ਪਹਿਲਾਂ ਤਾਂ ਕਿਸ਼ਤਾਂ ਸਹੀ ਜਾਂਦੀਆਂ ਸੀ ਨਾ, ਪਹਿਲਾਂ ਤਾਂ ਸਹੀ ਜਾਂਦੀਆਂ ਸੀ ਕਿਸ਼ਤਾਂ ਸਾਰੀਆਂ।
ਸਹੀ ਕਿਉਂ? ਉਹ ਵੀ ਲੇਟ ਹੀ ਆਈਆਂ, ਇੱਕ ਕਿਸ਼ਤ ਸਹੀ ਆਈ ਆ, ਬਾਕੀ ਲੇਟ ਹੀ ਆਈਆਂ।
ਤੇ ਸਰ, ਫਿਰ ਤੁਹਾਨੂੰ ਪਤਾ ਹੀ ਹੈ ਲੋਕਾਂ ਦੀਆਂ ਮਜਬੂਰੀਆਂ ਹੈ ਕਿ ਹੁਣ ਮੈਂ ਕੀ ਕਰਾਂ।
ਮਜਬੂਰੀਆਂ ਤਾਂ ਫਿਰ ਤੁਸੀਂ ਜ਼ਿੰਮੇਵਾਰੀ ਨਾ ਲੈਂਦੇ।
ਉਹ ਇੱਕ ਮਿੰਟ, ਮੈਂ ਕਰਦਾ ਗੱਲ ਯਾਰ। ਉਹ ਮੇਰੀ ਗੱਲ ਸੁਣ ਯਾਰ ਬਾਈ, ਜਦੋਂ ਜ਼ਿੰਮੇਵਾਰੀ ਲੈ ਲਈ ਫਿਰ ਉਹਦੇ ਚ ਕੀ ਗੱਲ ਹੋ ਗਈ ਯਾਰ? ਦੱਸ,
ਤੇ ਜ਼ਿੰਮੇਵਾਰੀ ਲੈ ਕੇ ਲੋਨ ਭਰੋ, ਕਿਸ਼ਤਾਂ ਭਰੋ।
ਤੇ ਸਰ, ਫਿਰ ਹੈ ਨਹੀਂ ਸਾਡੇ ਕੋਲੇ ਤਾਂ।
ਸਾਡੇ ਕੋਲੇ ਹੈ ਨਹੀਂ ਆ ਬਾਈ ਯਾਰ।
ਇਹ ਭਾਂਡੇਬਾਜ਼ੀ ਨਹੀਂ ਚੱਲਣੀ ਭਾਈ।
ਹਾਂ,
ਠੀਕ ਆ ਨਾ ਗੱਲ? ਬੈਂਕ ਦਾ ਲੋਨ ਆ, ਤੁਹਾਨੂੰ ਕਿਸ਼ਤ
ਤੁਸੀਂ ਐਂ ਕਰੋ, ਜਾਓ ਇੱਥੋਂ ਉੱਠ ਕੇ ਨਾ ਖੜੇ ਹੋ ਜਾਓ।
ਜਾ ਯਾਰ, ਜਿਹਨੂੰ ਮਰਜ਼ੀ ਕਹਿ ਦੇ ਯਾਰ, ਕਮਾਲ ਦੀ ਗੱਲ ਹੈਗੀ ਆ।
ਐ ਮੇਰੇ ਦਿਮਾਗ ਨਾਲੇ ਵੀਡੀਓ ਜੀ ਬੰਦ ਕਰਾਓ ਤੁਸੀਂ, ਵੀਡੀਓ ਬਣਾ ਕੇ ਤੁਹਾਨੂੰ ਕਿਹਨੇ ਕਹਿਣਾ ਹੈਗਾ?
ਇਹ ਹਰੇਕ ਵਾਰੀ ਨਹੀਂ ਕੰਮ ਚੱਲਣਾ, ਇਸੇ ਕਰਕੇ ਵੀਡੀਓ ਬਣਾਉਣੀ ਆ ਅਸੀਂ।
ਆ ਬਾਈ ਯਾਰ।
ਹਾਂ,
ਉੱਠ ਕੇ
ਆਏ ਵਾਰੀ ਤੁਹਾਡਾ ਰੌਲਾ ਹੁੰਦਾ ਹੈ।
ਹਾਂ,
ਅਸੀਂ ਤਾਂ ਹੀ ਸਪੈਸ਼ਲ ਕਿਹਾ ਵੀ ਵੀਡੀਓ ਬਾਈ ਵੀਡੀਓ ਬਣੀ ਜਾਣ ਤੇ ਵੀਡੀਓ ਨਹੀਂ ਬੰਦ ਕਰਨੀ।
ਤੁਸੀਂ ਵੀਡੀਓ ਵੀਡੀਓ ਬੰਦ ਕਰ ਦਿਓ ਵੀਰੇ, ਬੰਦ ਕਰ ਦਿਓ ਵੀਡੀਓ।
ਐ ਕਿਵੇਂ ਬੰਦ ਕਰਦੇ?
ਉਹ ਉੱਠੋ ਯਾਰ, ਤੁਸੀਂ ਉੱਠੋ,
ਜਮਾਂ ਨਹੀਂ ਬੰਦ ਕਰਨੀ ਵੀਡੀਓ।
ਨਹੀਂ, ਤੁਸੀਂ ਉੱਥੇ ਆ ਕੇ
ਉੱਠੋ ਯਾਰ, ਚਲੋ।
ਉੱਥੋਂ ਉੱਥੋਂ ਨਹੀਂ, ਅਸੀਂ ਇੱਥੇ ਹੀ ਆ।
ਜਾਓ, ਪੁਲਿਸ ਲਿਆਓ, ਜਾਓ
ਉੱਠੋ ਉੱਠੋ ਨਹੀਂ ਭਾਈ,
ਉਹ ਕਾਕਾ
ਲਿਆਓ, ਥਾਣਾ ਲਿਆਓ,
ਤੁਸੀਂ ਨਾ
ਚੱਲ ਕੰਮ ਕਰ ਤੂੰ ਯਾਰ ਉਹਦਾ।
ਜਿਹੜਾ ਲੈ ਕੇ ਆਉਣਾ।
ਤੁਸੀਂ ਬੈਠ ਬੈਠ ਕੇ ਗੱਲ ਕਰੋ, ਸਾਨੂੰ
ਹਾਂ ਹਾਂ
ਨਹੀਂ, ਅਸੀਂ ਨੀ ਬਹਿ ਕੇ, ਤੁਸੀਂ ਇਹਦੇ ਘਰੋਂ ਬਾਹਰ ਹੋ ਜਾਓ।
ਦੱਸੋ ਵੀ ਸਾਡੇ ਪੈਸੇ ਕਦੋਂ ਦਿਓਗੇ।
ਹਾਂ
ਤੇਰੇ ਘਰੋਂ ਕਿਉਂ ਬਾਹਰ ਹੋ ਜਾਓ?
ਨਹੀਂ, ਬਸ ਜਾਓ ਪੁਲਿਸ ਜਿਹੜਾ, ਜਾਓ ਜਾ ਕੇ ਥਾਣੇ ਰਿਪੋਰਟ ਕਰ
ਅਸੀਂ ਕਿਸ਼ਤ ਲਿੱਤੇ ਬਿਨਾਂ ਬਾਹਰ ਨਹੀਂ ਹੋਣਾ।
ਤੁਸੀਂ
ਦਿਓ, ਥਾਣੇ ਰਿਪੋਰਟ ਕਰ ਦਿਓ।
ਹਾਂ।
ਥਾਣੇ ਵੀ ਕਰਾਂਗੇ ਰਿਪੋਰਟ। ਥਾਣੇ ਥਾਣੇ ਦਾ ਕੰਮ ਹੋਊਗਾ, ਹੋਊਗਾ ਥਾਣੇ ਥਾਣੇ ਦਾ ਕੰਮ।
ਓਏ ਇੱਕ ਮਿੰਟ, ਮੈਂ ਕਰਦਾ ਗੱਲ ਇਹਦੇ ਨਾਲ। ਉਹ ਕਮਾਲ ਹੈ, ਚੱਲ ਯਾਰ ਕਾਕਾ ਤੂੰ ਚੱਲ ਆਪਣਾ।
ਪੈਸੇ ਲਏ ਤੋਂ ਬਾਅਦ ਤੁਸੀਂ ਦਫ਼ਤਰੋਂ ਬਾਹਰ ਹੋਏ ਸੀਗੇ, ਅੱਜ ਤੁਸੀਂ ਸਾਨੂੰ ਕਹਿੰਦੇ ਵੀ ਘਰੋਂ ਬਾਹਰ ਹੋ ਜਾਓ ਸਾਡੇ।
ਹਾਂ
ਤੇ ਜਦੋਂ ਤੁਹਾਨੂੰ ਅਸੀਂ ਪਿਆਰ ਨਾਲ ਕਹੀ ਜਾਂਦੇ ਵੀ ਨਹੀਂ ਹੈਗੇ ਤਾਂ ਨਹੀਂ ਹੈਗੇ, ਮੈਂਬਰ
ਹੈ
ਪਿਆਰ ਨਾਲ ਕਹਿ ਰਹੀ ਹੈ, ਤੁਸੀਂ ਤਾਂ ਧੱਕੇ
ਨਹੀਂ ਭਰਦੇਗੇ।
ਇਹ ਬਹਾਨੇਬਾਜ਼ੀ ਕਿੰਨੀ ਚੱਲਣੀ ਕਿ ਭਾਈ ਤੁਹਾਨੂੰ
ਨਾਲ ਕਹੀ ਜਾਂਦੇ ਆ।
ਨਹੀਂ ਹੈ ਨਹੀਂ ਸਾਡੇ ਕੋਲ, ਹੈ ਨਹੀਂ ਕਿ
ਪੈਸੇ ਭਰਨੇ ਪੈਣੇ ਆ ਤੁਹਾਨੂੰ।
ਸਾਨੂੰ ਤੁਹਾਡਾ
ਬਾਈ ਜੀ,
ਸਾਡੇ ਕੋਲ ਨਹੀਂ ਹੈਗੇ।
ਪਹਿਲਾਂ ਪਤਾ ਸੀਗਾ, ਅਸੀਂ ਤਾਂ ਹੀ ਕਿਹਾ ਬਾਈ ਵੀਡੀਓ ਬਾਈ ਬਣਾਈ ਜਾਣੀ ਹੈ, ਵੀਡੀਓ ਬਣਾਉਣੀ ਹੈ।
ਬਾਈ ਮੇਰੇ ਵੱਲੋਂ ਵੀਡੀਓ ਬਣਾ ਲਾ, ਜਿਹਨੂੰ ਮਰਜ਼ੀ ਦਿਖਾ ਦੇ, ਤੁਸੀਂ ਚੁੱਪ ਕਰਕੇ ਤਿੱਤਰ ਬਣ ਜਾਓ ਇੱਥੋਂ।
ਜਾ ਕੇ ਨਾ ਮੈਂ ਤੁਹਾਨੂੰ ਕਹਿ ਦਿੰਦਾ ਵੀ ਥਾਣੇ ਚਲੇ ਜਾਓ, ਜਾ ਕੇ ਥਾਣੇ ਜਾ ਕੇ ਰਿਪੋਰਟ ਕਰ ਦਿਓ
ਕੋਈ ਤਿੱਤਰ ਉੱਤਰ ਨਹੀਂ ਵੀਰੇ, ਪੈਸੇ ਲੈ ਕੇ ਜਾਣੇ ਆ ਅਸੀਂ।
ਹਾਂ,
ਜੇ ਪੈਸੇ ਦਿੱਤੇ ਤੇ ਪੈਸੇ ਲੈਣੇ ਵੀ ਜਾਣਦੇ ਆ।
ਜਾ ਕੇ।
ਅਸੀਂ ਤੈਨੂੰ ਇਹ ਨਹੀਂ ਕਿਹਾ ਸੀਗਾ ਵੀ ਪੈਸੇ ਤੂੰ ਇਹਨੂੰ ਫੜਾ ਕੇ ਦਾਰੂ ਪਿਆ ਇਹਨੂੰ। ਹਾਂ ਠੀਕ ਆ,
ਉਹ ਗਾ ਹਿਸਾਬ
ਸਰ,
ਇਹ ਇਹ ਕੰਮ ਨਹੀਂ ਚੱਲਣਾ।
ਨਾਲ ਬੋਲ ਥੋੜਾ ਜਿਹਾ।
ਹਾਂ
ਇਹ ਸਾਡੇ ਘਰ ਦਾ ਮਸਲਾ ਹੈ, ਠੀਕ ਹੈ ਨਾ?
ਹਾਂ ਹਾਂ,
ਇਹ ਸਾਡੇ ਘਰ ਦਾ ਮਸਲਾ ਨਹੀਂ ਹੈ ਨਹੀਂ, ਨਹੀਂ ਹੈਗੇ, ਨਹੀਂ
ਤੇ ਫਿਰ ਪੈਸੇ ਪੈਸੇ ਭਰੋ, ਜੇ ਨਾ ਦਾਰੂ ਪੀਵੇ ਪੈਸੇ ਸਾਨੂੰ ਭਰੋ, ਫਿਰ ਕਿਸ਼ਤ ਭਰੋ ਤੁਸੀਂ।
ਦਾਰੂ ਵੀ ਪੀਵੇ
ਹੈਗੇ
ਹਾਂ ਹਾਂ
ਨਾ ਪੀਵੇ ਤੇ ਫਿਰ ਕਿਸ਼ਤ ਤਾਂ ਭਰੇ।
ਤਾਂ ਹੈ ਨਹੀਂ। ਮੈਂ ਤੁਹਾਨੂੰ ਕਹਿ ਤਾ ਨਾ ਵੀ ਹੈ ਨਹੀਂ ਤਾਂ ਹੈ ਨਹੀਂ, ਜਾਓ ਭੱਜੋ,
ਐ ਕਿਵੇਂ ਹੈ ਨਹੀਂ ਕਿ ਆਪਾਂ ਨੂੰ ਪੁਲਿਸ ਵਾਲੇ ਬੁਲਾਉਣੇ ਹੀ ਪੈਣੇ ਆ।
ਹਾਂ, ਇਹ ਤਾਂ ਗੱਲ ਕਰਨੀ
ਜਾਓ ਬੁਲਾ ਲਓ ਜੀ।
ਬੰਦੇ ਬਿਨਾਂ
ਪੈਣੀ ਆ।
ਜਾਓ ਯਾਰ ਜੀ,
ਮੈਂ ਕਿਹੜੀ
ਨਹੀਂ ਇਹਨਾਂ ਨੇ
ਬਾਈ ਤੂੰ ਵੀਡੀਓ ਬਣਾਈ ਚੱਲ,
ਜਾਓ ਯਾਰ, ਜਿਹਨੂੰ ਮਰਜ਼ੀ ਬੁਲਾ ਲਓ ਯਾਰ, ਕਮਾਲ ਦੀ
ਕੋਈ
ਵੀਡੀਓ ਬਣਾਈ ਚੱਲ ਵੀਰੇ।
ਗੱਲ ਹੈਗੀ ਹੈ ਤੁਹਾਡੀ।
ਨੀ, ਬਣਾ ਲੈਣ ਦੇ ਵੀਡੀਓ,
ਹੈਂ,
ਹਾਂ, ਵੀਡੀਓ
ਬੁਲਾਵਾਂਗੇ,
ਰੋਜ਼
ਬਣਾਈ ਚੱਲ ਤੂੰ।
ਬਣਾਈ ਜਾਓ।
ਤੀਜੇ ਦਿਨ ਤੁਸੀਂ ਸਾਡੇ ਘਰੇ ਆ ਜਾਂਦੇ ਹੋ,
ਬੁਲਾਵਾਂਗੇ।
ਗੱਲ ਕੀ ਹੋ ਗਈ ਬਾਈ, ਕੀ ਰੌਲਾ ਕਰ ਪਈ ਨੇ?
ਦੱਸ। ਹਾਂ
ਗੱਲ ਬਾਈ ਕੋਈ ਨੀ ਗੀ, ਆਹ ਮੈਂਬਰ ਆ, ਠੀਕ ਹੈ, ਪੰਦਰਾਂ ਮੈਂਬਰਾਂ ਦਾ ਗਰੁੱਪ ਆ।
ਹੂੰ
ਮੈਂ ਲੋਨ ਚੁਕਾਤਾ ਇਹਨਾਂ ਨੂੰ ਹੈ, ਹੁਣ ਕਿਸ਼ਤਾਂ ਇਹ ਨਹੀਂ ਭਰਦੀਆਂ, ਇਹ ਮੇਰੇ ਤੇ ਪ੍ਰੈਸ਼ਰ ਪਈ ਜਦੋਂ ਤੂੰ ਭਰ, ਤੂੰ ਭਰ, ਮੈਂ ਕਿੱਥੋਂ ਭਰਦਾ?
ਅੱਛਾ,
ਬਾਈ ਤੀਜੇ ਦਿਨ ਆ ਜਾਂਦੇ ਆ।
ਤੇ ਜ਼ਿੰਮੇਵਾਰੀ ਕਿਹਨੇ ਲਈ ਸੀ ਯਾਰ? ਇੱਕ ਮਿੰਟ।
ਜ਼ਿੰਮੇਵਾਰੀ ਇਹਨਾਂ ਨੇ ਲਈ ਸੀ ਜੀ।
ਸੈਂਟਰ ਤੇ ਮੇਰੇ ਨਾਂ ਤੇ ਹੀ ਹੈ, ਮੈਂ ਹੀ ਸੈਂਟਰ ਲੀਡਰ ਆ।
ਤੇ ਫਿਰ ਸੈਂਟਰ ਬਾਈ, ਫਿਰ ਕਮਿਸ਼ਨ ਤੁਸੀਂ ਖਾਧਾ, ਪੈਸੇ ਤਾਂ ਤੁਹਾਨੂੰ ਦੇਣੇ ਪੈਣਗੇ।
ਤੇ ਸਰ ਮੈਂ ਸ- ਲੋਕਾਂ ਦਾ ਲੱਖ ਦੋ ਦੋ ਲੱਖ ਰੁਪਏ ਮੈਂ ਇਕੱਲੀ ਕਿੱਥੋਂ ਭਰਦਾ ਗਰੀਬ?
ਆ ਦਾਰੂ ਚ ਡਾਤੇ ਜੀ ਸਾਰੇ ਪੈਸੇ,
ਕੱਲ ਦੇ ਇਹਨੂੰ ਕੌਣ ਆ, ਇਹਨੂੰ ਇਹ ਕੀ ਕਰਦਾ, ਵਿਹਲਾ ਫਿਰਦਾ ਰਹਿੰਦਾ ਬੰਦੇ 'ਚ।
ਇਹ ਤਾਂ ਬਾਈ ਮੇਰਾ ਜਲੂਸ ਕਢਾਉਣ ਨੂੰ ਆ
ਚੁੱਪ ਕਰ ਜਾ ਤੂੰ, ਮੇਰੀ ਗੱਲ ਸੁਣ
ਦਾਰੂ ਚ ਡਾਤੇ ਸਾਰੇ ਪੈਸੇ ਇਹਨੇ।
ਨਮੂਨਾ ਜਿਹਾ,
ਲੈ। ਅੱਗੇ ਮੈਂ ਗੱਲ ਕਰ ਇਹਨਾਂ ਕਰਕੇ ਮੈਂ ਚੁੱਪ ਕਰ ਗਿਆ ਹਾਂ, ਬੋਲੀ ਜਾਂਦੀ ਆ ਮੈਂ।
ਇਹ ਨਮੂਨਾ ਜਿਹਾ ਮੇਰੇ ਪੱਲੇ ਪਾ ਰੱਖਿਆ ਹੈਗਾ।
ਹਾਂ
ਮਾਲ ਯਾਰ ਤੇਰੇ ਵਾਲੀ ਪਤੰਦਰਾ, ਤੂੰ ਜਨਾਨੀ ਉਲਝੀ ਪਈ, ਤੇਰੇ ਦਿਮਾਗ ਤੇ ਅਸਰ ਨਹੀਂ ਯਾਰ। ਉਹ ਬਾਈ ਜੀ ਗੱਲ ਸੁਣੋ, ਕਿੰਨਾ ਕੁ ਟਾਈਮ ਦੇ ਸਕਦੇ ਤੁਸੀਂ ਹੁਣ ਇਹਨਾਂ ਨੂੰ?
ਅਸੀਂ ਤਾਂ ਵੱਧ ਤੋਂ ਵੱਧ ਦੋ ਦਿਨਾਂ ਦਾ ਟਾਈਮ ਦੇ ਸਕਦੇ ਹਾਂ ਜੀ, ਅੱਗੇ ਵੀ ਟਾਈਮ ਲੈ ਲੈ ਕੇ ਕਿਸ਼ਤਾਂ ਲੇਟ ਭਰਦੇ ਜਾਏ ਵਾਰੀ।
ਨਹੀਂ ਹੈ ਨਹੀਂ ਜਾਂ ਦੋ ਦਿਨ ਮੇਰੇ ਕੋਲ ਹੈ ਨੀ ਗੇ ਨਾ, ਮੈਂ ਦੋ ਦਿਨ ਨੂੰ ਪਰ ਬਾਈ ਜੀ ਮੇਰੇ ਕੋਲ ਨਹੀਂ ਭਰੀਆਂ
ਇਹ ਤਾਂ ਗੱਲ ਠਾਣੋ ਠਾਣੀ ਹੋਊਗੀ ਬਾਈ।
ਉਹ ਯਾਰ ਬਾਈ ਸਾਡੇ ਗੁਆਂਢੀ ਆ, ਚੱਲ ਕੋਈ ਨਹੀਂ, ਗਲਤੀਆਂ ਹੋ ਜਾਂਦੀਆਂ ਬੰਦਿਆਂ ਤੋਂ।
ਜਾਣੀਆਂ।
ਇਹਨੇ ਵੀ ਗਾਂਹ ਹੀ ਦਵਾਏ, ਇਹਨੇ ਵਿਚਾਰੀ ਨੇ ਕਿਹੜਾ ਕੱਲੀ ਨੇ ਖਾਲੇ।
ਜ਼ਿੰਮੇਵਾਰੀ ਇਹਨੇ ਲਈ ਜੀ।
ਹੁਣ ਦੱਸੋ ਤੁਸੀਂ ਕਦੋਂ ਪੈਸੇ ਦੇ ਸਕਦੇ ਆ?
ਬਾਈ ਜੀ ਜਦੋਂ ਮੈਂਬਰ ਦੇਣਗੇ ਉਦੋਂ ਮੈਂ ਭਰ ਦੂੰਗਾ। ਮੈਂਬਰ ਬੈਠੇ ਆ, ਇਹਨਾਂ ਨੂੰ
ਆਹ ਕੰਮ ਆ, ਆਹ ਕੰਮ ਆ ਜੀ ਇਹਨਾਂ ਦਾ।
ਇਹ ਤਾਂ ਤੁਹਾਡਾ ਰੌਲੇ ਵਾਲਾ ਕੰਮ ਹੀ ਯਾਰ ਫਿਰ।
ਹੁਣ ਦੱਸੋ,
ਇਹਨਾਂ ਨੂੰ ਪੁੱਛ ਲਓ ਮੈਂਬਰਾਂ ਨੂੰ।
ਉਹ ਫਿਰ ਕਰਾਰ ਤਾਂ ਇਹਨਾਂ ਨਾਲ ਕਰਨਾ ਹੀ ਪਊ ਕੋਈ।
ਵੀਰ ਜੀ, ਆ ਮੈਂਬਰ ਬੈਠੇ ਆ, ਇਹਨਾਂ ਨਾਲ ਗੱਲ ਕਰ ਲਓ ਤੁਸੀਂ। ਅਸੀਂ ਇੱਕ ਪੈਸਾ ਨਹੀਂ ਦੇਣਾ ਤੁਹਾਨੂੰ, ਨਾਲੇ ਗੱਲ
ਅਸੀਂ ਮੈਂਬਰਾਂ ਨੂੰ
ਮੈਂਬਰਾਂ ਨੇ
ਸੁਣ।
ਪੈਸੇ ਥੋੜੇ ਦਿੱਤੇ ਆ, ਤੁਹਾਡੇ ਥਰੂ ਪੈਸੇ
ਮੈਂਬਰਾਂ ਨੇ ਵੀ ਤੁਹਾਡੇ ਥਰੂ
ਹਾਂ
ਦਿੱਤੇ ਆ ਜੀ ਮੈਂਬਰਾਂ ਨੂੰ,
ਪੈਸੇ ਦਿੱਤੇ ਹੋਏ ਆ।
ਹਾਂ,
ਅਸੀਂ ਕਿਵੇਂ ਗੱਲ ਕਰੀਏ?
ਹਾਂ, ਤੁਸੀਂ ਗੱਲ ਕਰੋ ਇਹਨਾਂ ਨਾਲ,
ਚਲੋ ਕੋਈ ਨਹੀਂ, ਵੇਖਾਂਗੇ ਜਦੋਂ ਮੈਂਬਰ
ਵੇਖਾਂਗੇ ਫਿਰ।
ਆਹ ਮੁੰਡੇ ਦਾ ਵੀ ਕੀਤਾ ਸੀਗਾ ਲੋਨ।
ਹਾਂ।
ਹਾਂਜੀ, ਇਹਨਾਂ ਦਾ ਵੀ ਕੀਤਾ ਸੀ।
ਉਹ ਕਾਕਾ ਫਿਰ ਭਰੋ ਭਰੋ ਕਿਸ਼ਤਾਂ ਯਾਰ, ਇਹ ਇਕੱਲੀ ਵਿਚਾਰੀ ਕੀ ਕਰੂਗੀ, ਸਾਰੇ ਰਲ ਮਿਲ ਕੇ।
ਜ਼ਿੰਮੇਵਾਰੀ ਇਹਦੀ ਹੈ ਜੀ, ਚਲੋ ਮੈਂਬਰਾਂ ਦੀ ਜ਼ਿੰਮੇਵਾਰੀ ਇਹਨੇ ਲੈ ਲਈ
ਉਦੋਂ ਤਾਂ ਮੈਂਬਰ ਵੀ ਘਰੇ ਆ ਕੇ ਮਿੰਨਤਾਂ ਕਰਦੇ ਸੀਗੇ ਵੀ ਸਾਡਾ ਲੋਨ ਕਰਵਾ ਦੇ ਦੀਦੀ, ਸਾਡਾ ਲੋਨ ਕਰਵਾ ਦਿਓ। ਹੁਣ ਇਹ ਵੀ ਨੀ ਕੁਝ ਬੋਲਦੀਆਂ ਗੀਆਂ।
ਉਹ ਬਾਪੂ ਤੂੰ ਕਿਉਂ ਨਹੀਂ ਪੈਸੇ ਭਰਦਾ? ਲੈ ਉਹ ਕਹਿੰਦਾ ਮੈਂ ਤਾਂ ਭਰਨੇ ਨਹੀਂ।
ਪੈਸੇ ਤਾਂ ਭਰਨੇ ਪੈਣਗੇ।
ਤੇ ਫਿਰ ਹੁਣ ਜ਼ਿੰਮੇਵਾਰੀ ਇਹਨਾਂ ਦੀ, ਅਸੀਂ ਤਾਂ ਇਹਨਾਂ ਨੂੰ ਕਹਿਣਾ ਹੈ।
ਹਾਂ,
ਫੇਰ ਹੁਣ
ਜ਼ਿੰਮੇਵਾਰੀ ਇਹਨਾਂ ਨੇ ਲਿੱਤੀ।
ਹੁਣ ਇਹ ਮੇਰਾ ਕੀ ਬਾਈ, ਤੁਸੀਂ ਇਹਨਾਂ ਨੂੰ ਕੋਈ ਘੱਟੋ ਘੱਟ ਪੰਜ ਪੰਜ ਛੇ ਮਹੀਨੇ ਦੇ ਟਾਈਮ ਤੋਂ
ਵੀਰੇ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਗੀ।
ਓਏ
ਮੈਂਬਰਾਂ ਨਾਲ ਗੱਲ ਕਰਕੇ।
ਹਾਂ ਹਾਂ
ਬਾਈ, ਪੰਜ ਛੇ ਮਹੀਨੇ ਦਾ ਟਾਈਮ ਮੰਗਦੇ ਆ, ਦੇ ਦੋਗੇ ਟਾਈਮ ਇੰਨਾ?
ਪੈਸੇ ਲੈਣ ਵਾਰੀ ਹੋਰ ਸੀ ਤੇ ਦੇਣ ਵਾਰੀ ਹੋਰ ਆ ਹੁਣ।
ਮੰਨ ਲੈ ਨਾ ਭਰਨ, ਫਿਰ ਤੁਸੀਂ ਕੀ ਕਾਰਵਾਈ ਕਰੋਗੇ?
ਅਸੀਂ ਤਾਂ ਠਾਣੋ ਠਾਣੀ ਜਾਵਾਂਗੇ ਜੀ ਫਿਰ ਅਸੀਂ ਅਸੀਂ ਤਾਂ ਕਰਾਵਾਂਗੇ।
ਕਾਰਵਾਈ ਤਾਂ ਹੋਊਗੀ ਜੀ ਫਿਰ, ਇਹਨਾਂ ਨੇ ਪੈਸੇ ਲਏ ਵੇ ਆ।
ਯਾਰ ਆ ਤੁਸੀਂ ਵੀਡੀਓ ਬਣਾਈ ਨਾ, ਪਹਿਲਾਂ ਤਾਂ ਆਹ ਤੁਹਾਡਾ ਗਲਤ ਕੰਮ ਆ ਯਾਰ।
ਇਹ ਜੀ ਗੱਲ ਪੈਂਦੀ ਹੈ ਤਾਂ ਹੀ ਵੀਡੀਓ ਬਣਾਈਆਂ।
ਉਹ ਚਲੋ ਵੀਡੀਓ ਤਾਂ ਬੰਦ ਕਰੋ ਯਾਰ, ਤੁਸੀਂ ਐਵੇਂ ਪਤੰਦਰੋਂ ਜਲੂਸ ਨਿਕਲ ਗੱਲ ਕਮਾਲ
ਬਾਈ ਜੀ ਆ ਕੇ ਜਲੂਸ ਕੱਢਣ ਲੱਗ
ਨਾ
ਯਾਰ।
ਜਾਂਦੇ ਤੀਜੇ ਦਿਨ ਸਾਡਾ।
ਨਾ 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 ਜੀ, ਜਲੂਸ ਜੇ ਮੰਨ ਲਓ ਇਹ ਗੱਲ ਪੈ ਗਈ ਸਾਡੇ, ਫਿਰ ਅਸੀਂ ਇਹ ਸਬੂਤ ਦੇ ਤੌਰ ਤੇ ਵੀਡੀਓ ਬਣਾਈ ਹੈ ਜੀ।
ਵੀਰੇ, ਤੀਜੇ ਦਿਨ ਆ ਜਾਂਦੇ ਸਾਡੇ ਕੋਲੇ ਮੰਗਣ ਕੇ ਪੈਸੇ।
ਤੇ ਆਉਣਾ ਨਹੀਂ, ਇਹ ਫੋਨ ਹੀ ਨਹੀਂ ਚੱਕਦੇ
ਬਾਈ ਕਿਸ਼ਤ ਲੈਣ
ਤੇ ਬਾਈ ਟਾਈਮ
ਜੀ,
ਆਉਣੇ ਆ ਬਾਈ।
ਤਾਂ ਆਉਣਾ ਹੀ ਆਉਣਾ ਹੈ।
ਫੋਨ ਹੀ ਨਹੀਂ ਚੱਕਦੇ ਜੀ ਸਾਡਾ, ਇਹ ਫੋਨ ਕਰਦੇ ਆ।
ਤੇ ਫਿਰ ਹੁਣ ਬਾਈ ਜੀ ਫਿਰ ਮੇਰਾ ਕੀ ਕਸੂਰ ਹੈ, ਮੈਨੂੰ ਇਹ ਦੱਸੋ।
ਮਹੀਨੇ ਕੁ ਦਾ ਟਾਈਮ ਦਵਾ ਦਈਏ ਤੁਹਾਨੂੰ।
ਨਹੀਂ ਬਾਈ, ਮਹੀਨੇ 'ਚ ਜਾਂ ਮੈਂਬਰ ਬੈਠੇ ਇਹਨਾਂ ਨੂੰ ਪੁੱਛ ਲਓ, ਜੇ ਮਹੀਨੇ ਤੱਕ ਭਰ ਦੇਣਗੇ। ਮੈਂ ਤਾਂ ਆਪਦੇ ਅੱਜ
ਬਾਈ
ਇਹ ਤਾਂ ਇਹਨਾਂ ਨੂੰ ਤਾਂ ਤੁਸੀਂ ਪੁੱਛੋ, ਅਸੀਂ ਨਹੀਂ ਪੁੱਛ ਸਕਦੇ ਬਾਈ।
ਸਾਰੇ ਭਰਨ ਤਿਆਰ ਆ।
ਤੁਸੀਂ ਨਾ ਲਓ ਬਾਈ ਜ਼ਿੰਮੇਵਾਰੀ, ਅੱਗੇ ਜ਼ਿੰਮੇਵਾਰੀ ਕਰਕੇ ਇਹ ਭੱਜੀ ਜਾਂਦੇ ਆ।
ਮੈਂ
ਬਾਈ ਦਾਰੂ ਦਾ ਮੈਂ ਮਸਾਂ ਲੈ ਕੇ ਆਉਣਾ ਉਹਦੇ ਇਹਦੇ ਤੋਂ ਪੈਸੇ ਮੰਗ ਕੇ।
ਲਾ ਪੁੱਛ ਲਾ, ਲੈ ਆ ਕਰ ਲਓ ਗੱਲ ਇਹਨਾਂ ਨਾਲ,
ਕਮਾਲ ਆ ਯਾਰ, ਦੱਸ
ਬਾਈ ਜੀ ਮੈਨੂੰ ਪਤਾ ਵੀ ਮੈਂ ਆਪਦੀਆਂ ਕਿਸ਼ਤਾਂ ਕਿਵੇਂ ਭਰਦੀ, ਮੈਂ ਤਾਂ ਆਪਦੀ ਜ਼ਿੰਮੇਵਾਰੀ ਲੈ ਸਕਦੀ ਹਾਂ ਵੀ ਮੈਂ ਇੰਨੇ ਟਾਈਮ ਤੱਕ ਭਰ ਦੂੰਗੀ।
ਇਹਦੇ ਕੋਲ ਆਹੀ ਹਾਲ ਆ ਬਾਈ ਇਹਦਾ।
ਉਹ ਤੂੰ ਕੋਈ ਕਰ ਲੇਗਾ ਜੁਗਾੜ ਕੋਈ ਮਹੀਨੇ ਡੂਢ ਮਹੀਨੇ ਨੂੰ?
ਬਾਈ ਜੀ, ਮੈਂ ਤਾਂ ਸ਼ਾਮ ਨੂੰ ਦਾਰੂ ਦਾ ਤਾਂ ਅਰੇਂਜਮੈਂਟ ਹੋ ਜਾਊਗਾ ਮੇਰੇ ਤੋਂ ਜੀ।
ਲੈ ਕਰ ਲਓ ਗੱਲ ਇਹਨਾਂ ਨਾਲ।
ਉਹਦਾ ਰੱਜਿਆ ਪਿਆ ਹੁਣ ਜੀ।
ਉਹ ਬਹਿ ਜਾ ਭਰਾਵਾ, ਤੂੰ ਕੀ ਕਰਨਾ, ਉੱਤੇ ਨਾ ਬਈ ਕਿਸੇ ਦੇ ਉੱਧਰ ਬਹਿ ਜਾ ਯਾਰ ਕਿਤੇ।
ਬਹਿ ਜਾ ਬਹਿ ਜਾ।
ਹੁਣ ਫਿਰ ਤੁਹਾਨੂੰ ਹੀ ਕਰਨੀ ਪੈਣੀ ਗੱਲ ਬਾਈ, ਦੱਸੋ ਇਹਨਾਂ ਨੂੰ ਟਾਈਮ ਦਿਓ ਫਿਰ।
ਮੈਂ ਤਾਂ ਸਰ ਜੀ ਆਪਦੀ ਜ਼ਿੰਮੇਵਾਰੀ ਲੈ ਸਕਦੀ, ਮੈਂ ਆਪਦੀ ਕਿਸ਼ਤਾਂ ਭਾਵੇਂ ਮੈਂ ਜਿਵੇਂ ਮਰਜ਼ੀ ਭਰਾਂ, ਮੈਂਬਰਾਂ ਦੀ ਕੋਈ ਨਹੀਂ।
ਯਾਰ ਬਾਈ ਅਸੀਂ ਹੈਗੇ ਗੁਆਂਢੀ, ਚੱਲ ਹੁਣ ਗੱਲ ਨੂੰ ਤਾਂ ਨਿਬੇੜਨਾ ਹੀ ਹੈ। ਇਹਨੂੰ ਦੋ ਕੁ ਮਹੀਨਿਆਂ ਦਾ ਟਾਈਮ ਦੇ ਦਿਓ ਯਾਰ, ਦੋ ਮਹੀਨੇ ਨੂੰ ਤਾਂ ਕਰ ਲਓਗੇ?
ਹਾਂਜੀ ਦੱਸੋ ਜੀ।
ਹਾਂਜੀ ਬਾਈ ਕਰ ਲਓ।
ਉਹ ਭਰਾਵਾ ਤੂੰ ਬੋਲ ਪਾ ਕੋ ਭਰ ਦੇਂਗਾ ਤੂੰ?
ਬਾਈ ਜੀ, ਇਹ ਨਹੀਂ ਭਰਨੀ ਹੈ, ਆਪਣਾ ਤਾਂ ਦਾਰੂ ਦਾ ਅਰੇਂਜਮੈਂਟ ਹੋ ਹੀ ਜਾਂਦਾ ਜੀ।
ਲੈ
ਲੈ
ਲੈ ਦੱਸ
ਹੁਣ ਤੁਸੀਂ ਵੇਖ ਲਿਆ ਨਾ ਬਾਈ, ਸਾਰਾ ਕੁਝ ਮੈਨੂੰ ਆਪਦੇ ਸਿਰ ਬਸਿਰ ਕਰਨਾ ਪੈਣਾ ਹੈਗਾ, ਠੀਕ ਹੈ ਨਾ।
ਯਾਰ, ਮਾੜੀ ਗੱਲ ਆ, ਬੰਦੇ ਦਾਰੂ ਪੀਂਦੇ, ਨਸ਼ੇ ਕਰਦੇ ਯਾਰ, ਜਨਾਨੀਆਂ ਵਿਚਾਰੀਆਂ ਫਸ ਜਾਂਦੀਆਂ। ਇਹ ਤਾਂ ਬੜਾ ਯਾਰ ਔਖਾ ਕੰਮ ਹੈ, ਇਹ ਤਾਂ ਲੋਕਾਂ ਨੂੰ ਸਮਝਣਾ ਚਾਹੀਦਾ ਯਾਰ। ਤੁਹਾਡੇ ਤੋਂ ਕੇਸ ਤੁਸੀਂ ਕਰ ਵੀ ਪਤੰਦਰੋਂ ਮਿੰਟਾਂ 'ਚ ਰੁਪਈਏ ਦੇ ਦਿੰਦੇ ਯਾਰ ਤੁਸੀਂ।
ਬਾਈ ਜਦੋਂ ਬਾਰਾਂ ਤੇਰਾਂ ਜਾਣੇ ਇਕੱਠੇ ਹੋ ਕੇ ਜਾ ਜਾ ਵੜਦੇ ਆ, ਅਸੀਂ ਤਾਂ ਕਰਨਾ ਹੀ ਕਰਨਾ ਫਿਰ। ਹਾਂ, ਸਾਨੂੰ ਅੱਗੇ ਉੱਪਰ ਅਗਲਾ ਕਹਿੰਦਾ ਵੀ ਚਲੋ ਦਿਓ ਭਾਈ ਇਹਨਾਂ ਨੂੰ, ਇੰਨੇ ਮੈਂਬਰ ਇਕੱਠੇ ਆ।
ਜਦੋਂ ਬੰਦੇ ਤੁਸੀਂ ਨਹੀਂ ਕੰਮ ਕਾਰ ਕਰਨ ਵਾਲੇ, ਤੁਹਾਨੂੰ ਪਤਾ ਨਿਕੰਮੇ ਆ, ਫਿਰ ਤੁਸੀਂ ਆਹ ਪੰਗਾ ਕਿਉਂ ਲੈਂਦੇ ਆ?
ਨਾ ਲਓ ਪੈਸੇ ਫਿਰ ਤੁਸੀਂ, ਨਾ ਲਓ ਜ਼ਿੰਮੇਵਾਰੀਆਂ।
ਬਾਈ ਘਰਾਂ ਦੀਆਂ ਮਜਬੂਰੀਆਂ ਕਰਜ਼ੇ ਚਕਵਾ ਦਿੰਦੀਆਂ ਨੇ, ਕਿਹਦਾ ਜੀ ਕਰਦਾ ਕਰਜ਼ਾ ਚੱਕਣ ਨੂੰ।
ਬਿਲਕੁਲ ਬਿਲਕੁਲ ਸਹੀ ਗੱਲ, ਇਹ ਵੀ ਗੱਲ ਸਹੀ ਹੈ। ਤਾਂ ਦੋਸਤੋ, ਇਹ ਵੀਡੀਓ ਅਸੀਂ ਅਹ, ਉਹਨਾਂ ਲੋਕਾਂ ਵਾਸਤੇ ਬਣਾਈ ਹੈ ਜਿਹੜੇ ਕਿਸ਼ਤਾਂ ਲੈ ਦੇ ਲੋਨ ਕਰਵਾ ਲੈਂਦੇ, ਕਿਸ਼ਤਾਂ ਮੁੜ ਕੇ ਭਰੀਆਂ ਨਹੀਂ ਜਾਂਦੀਆਂ, ਘਰ ਵਾਲੇ ਕੰਮ ਕਾਰ ਨਹੀਂ ਕਰਦੇ, ਨਸ਼ੇ ਪੱਤੇ ਕਰਦੇ ਆ। ਉਹਨਾਂ ਲੋਕਾਂ ਨੂੰ ਸਿੱਖਿਆ ਦੇਣ ਦੀ ਓਨਾ ਕੰਮ ਕਰੋ ਜਿੰਨਾ ਕਰ ਸਕਦੇ ਹੋ। ਕੀ ਫਾਇਦਾ ਤੁਸੀਂ ਪੈਸੇ ਲੈਣੇ, ਬਾਅਦ 'ਚ ਦਿੱਤੇ ਨਹੀਂ ਜਾਂਦੇ, ਬਾਅਦ ਚ ਜਲੂਸ ਨਿਕਲਦਾ, ਕਲੇਸ਼ ਪੈਂਦਾ। ਇਸ ਕਰਕੇ ਬੇਨਤੀ ਹੈ, ਇਹ ਕਿਸ਼ਤ ਵਾਲੇ ਚੱਕਰ ਚੋਂ ਨਿਕਲੋ, ਸਾਰੀ ਉਮਰ ਨਹੀਂ ਤਾਂ ਤੁਸੀਂ ਇਹਨਾਂ ਚੱਕਰਾਂ 'ਚ ਹੀ ਰਹਿ ਜਾਓਗੇ, ਠੀਕ ਹੈ ਨਾ? ਬਹੁਤ ਬਹੁਤ ਧੰਨਵਾਦ। ਜੇ ਕੋਈ ਗਲਤੀ ਸਲਤੀ ਹੋਈ ਹੋਈ ਬਈ ਮਾਫ ਕਰਿਓ।
ਮਿਹਰਬਾਨੀ ਵੀਰੇ,
ਅਸੀਂ ਸਰ ਦੁਨੀਆ ਨੂੰ ਥੋੜਾ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਵੀਡੀਓ ਬਣਾਈ ਹੈ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਮਿਹਰਬਾਨੀ।